ਪ੍ਰੋਬਲਮਸ ਕੀ ਨੇ।
ਹੂੰ।
ਉਸ ਤੋਂ ਬਾਅਦ ਪਿੰਡ ਦੀਆਂ ਜਦੋਂ ਅਸੀਂ ਪ੍ਰੋਬਲਮਸ ਦਾ ਪਤਾ ਕਰ ਲਿਆ, ਉਸ ਤੋਂ ਬਾਅਦ ਇਹ ਦੇਖਿਆ ਪਿੰਡ ਦੇ ਵਿੱਚ ਡਿਵੈਲਪਮੈਂਟ ਦੀਆਂ ਪ੍ਰਾਇਓਰਿਟੀਜ਼ ਕੀ ਨੇ, ਜ਼ਰੂਰਤਾਂ ਕੀ ਨੇ।
ਜ਼ਰੂਰਤਾਂ ਇਹਨਾਂ ਦੀਆਂ ਕੀ ਨੇ? ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਇਹ ਦੇਖ ਲਿਆ ਵੀ ਕਿਹੜੀਆਂ ਜ਼ਰੂਰਤਾਂ ਨੂੰ ਸਭ ਤੋਂ ਵੱਧ ਪਹਿਲ ਦੇ ਆਧਾਰ ਤੇ ਪੂਰਾ ਕਰਨਾ ਜ਼ਰੂਰੀ ਆ, ਉਹਦੇ ਲਈ ਫੰਡ ਕਿੰਨੇ ਨੇ ਪਿੰਡ ਦੇ ਕੋਲੇ, ਹੋਰ ਫੰਡ ਉਹਦੇ ਲਈ ਕਿੱਥੋਂ ਆਉਣਗੇ।
ਹੂੰ ਹੂੰ ਹੂੰ।
ਪਰ 1984 ਦੇ ਵਿੱਚ Punjab ਸਰਕਾਰ ਅਤੇ ਕੇਂਦਰ ਸਰਕਾਰ ਨੇ ਇਸ ਨੂੰ ਰਿਕੋਗਨੀਸ਼ਨ ਦਿੱਤੀ। ਇਹਦੇ ਲਈ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਵੀ ਦੇਖੋ, ਪਿੰਡ ਦੇ ਵਿੱਚ ਤੇ ਸਾਰੇ ਲੋਕ ਹੀ ਰਹਿੰਦੇ ਨੇ, ਲੋਕਾਂ ਦੇ ਇੱਕੋ ਜਿਹੇ ਵਿਚਾਰ ਨਹੀਂ ਹੋ ਸਕਦੇ, ਅਲੱਗ-ਅਲੱਗ ਪਾਰਟੀਆਂ ਨੇ, ਅਲੱਗ-ਅਲੱਗ ਵਿਚਾਰਾਂ ਦੇ ਲੋਕ ਇੱਥੇ ਨੇ, ਅਲੱਗ-ਅਲੱਗ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਅਲੱਗ-ਅਲੱਗ ਆਰਥਿਕਤਾ ਦੇ ਲੋਕ ਇੱਥੇ ਰਹਿੰਦੇ ਨੇ। ਪਰ ਜੋ ਪਿੰਡ ਦੇ ਵਿੱਚ ਰਹਿੰਦਾ, ਉਰੇ ਦਾ ਜੋ ਡਿਵੈਲਪਮੈਂਟ ਹੋਏਗੀ, ਕੋਈ ਚੰਗੀ ਚੀਜ਼ ਹੋਏਗੀ ਤਾਂ ਉਹਦਾ ਫਾਇਦਾ ਸਭ ਨੂੰ ਹੋਏਗਾ। ਉਹਦੇ ਵਿੱਚ ਨਾ ਰਾਜਨੀਤੀ ਨੇ ਕੰਮ ਕਰਨਾ, ਨਾ ਭਾਰਤ ਸਰਕਾਰ ਦੀ ਇੱਕ ਸਕੀਮ ਸੀ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ, ਉਹਦੇ ਲਈ ਚੁਣਿਆ, ਉਹ ਅਜੇ ਵੀ ਚੱਲਦੀ ਹੈ, ਉਹਦੇ ਲਈ ਚੁਣਿਆ ਗਿਆ ਸੀ।
ਅੱਛਾ ਜੀ, ਉਹ ਅਜੇ ਵੀ ਚੱਲਦੀ ਹੈ ਆਦਰਸ਼ ਗ੍ਰਾਮ ਯੋਜਨਾ ਤੇ?
ਉਹਦੇ ਲਈ ਅਸੀਂ ਕਰੀਬ 60 ਪਿੰਡਾਂ ਦੀਆਂ ਜਿਹੜੀਆਂ ਸਰਕਾਰ ਨੂੰ ਪਲਾਨਸ ਬਣਾ ਕੇ ਦਿੱਤੀਆਂ। ਉਹ ਸਕੀਮ ਇਹ ਸੀ ਵੀ ਜਿੱਥੇ 50% ਤੋਂ ਵੱਧ ਸਾਡੀ ਦਲਿਤ ਪਾਪੂਲੇਸ਼ਨ ਹੈ, ਦਲਿਤ ਲੋਕ ਰਹਿੰਦੇ ਨੇ ਪਿੰਡ ਦੇ ਵਿੱਚ, ਉਹਨਾਂ ਪਿੰਡਾਂ ਲਈ ਸੀ ਸਕੀਮ।
ਹੂੰ ਹੂੰ। ਅੱਛਾ ਜੀ।
ਉਹਦੇ ਲਈ ਕੀ ਸੀ, Punjab ਗੌਰਮੈਂਟ 20 ਲੱਖ ਰੁਪਈਆ ਦਿੰਦੀ ਸੀ, ਕੇਂਦਰ ਸਰਕਾਰ 20 ਲੱਖ ਰੁਪਈਆ ਦਿੰਦੀ ਸੀ ਤੇ ਉਸ ਪਿੰਡ ਨੂੰ 40 ਲੱਖ ਰੁਪਈਆ ਮਿਲਦਾ ਸੀ। ਜਿਹੜੇ ਜਿਹੜੇ ਪ੍ਰੋਜੈਕਟ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਦਿੰਦੇ ਸੀ, ਆਪਣੇ ਕੋਲੇ ਰੱਖ ਲੈਂਦੇ ਨੇ, ਉੱਥੇ ਇੱਕ ਅਲਮੀਰਾ 'ਚ ਪਈਆਂ ਰਹਿਣਗੀਆਂ ਕਿਤਾਬਾਂ। ਐਨਕਰੇਜ ਨਹੀਂ ਕੀਤਾ ਜਾਂਦਾ ਬੱਚਿਆਂ ਨੂੰ ਕਿਤਾਬਾਂ ਉਸ ਰੂਪ 'ਚ ਪੜ੍ਹਨ ਦੇ ਲਈ, ਤੇ ਮਾਂ-ਬਾਪਾਂ ਦਾ ਵੀ ਕੋਈ ਇੰਨਾ ਜ਼ਿਆਦਾ ਜ਼ੋਰ ਨਹੀਂ ਹੁੰਦਾ, ਉਹਨਾਂ ਦਾ ਵੀ ਸਿਲੇਬਸ ਵਾਲੀਆਂ ਕਿਤਾਬਾਂ ਵੱਧ ਤੋਂ ਵੱਧ ਨੰਬਰ ਲੈਣ 'ਤੇ ਹੀ ਜ਼ੋਰ ਹੁੰਦਾ।
Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਮੇਰੀ ਧਰਤੀ ਮੇਰੇ ਲੋਕ, ਤੇ ਅੱਜ ਸਾਡੇ ਕੋਲ ਇੱਕ ਖਾਸ ਮਹਿਮਾਨ ਨੇ, Punjab ਤੋਂ ਆਏ ਨੇ, ਡਾਕਟਰ ਕ੍ਰਿਸ਼ਨ ਚੰਦ ਜੀ, ਔਰ ਇਹ ਡਾਇਰੈਕਟਰ ਜਨਰਲ ਰਹੇ ਨੇ ਕ੍ਰਿਡ ਦੇ, ਔਰ ਕ੍ਰਿਡ ਨਾਂ ਦੀ ਸੰਸਥਾ ਦੇ ਬਾਰੇ ਇਹਨਾਂ ਕੋਲ ਜਾਣਕਾਰੀ ਲੈਂਦੇ ਹਾਂ। ਤੇ Punjab ਵਿੱਚ ਹੋਰ ਕਈ NGO ਇਸ ਤਰ੍ਹਾਂ ਦੀਆਂ ਕੰਮ ਕਰ ਰਹੀਆਂ ਨੇ, ਉਹਨਾਂ ਬਾਰੇ ਵੀ ਇਹਨਾਂ ਨੂੰ ਭਰਪੂਰ ਜਾਣਕਾਰੀ ਆ। ਖਾਸ ਕਰਕੇ ਜਿਹੜੇ ਪਿੰਡਾਂ ਦੀ ਡਿਵੈਲਪਮੈਂਟ ਆ, ਉਹਦੇ ਨਾਲ ਲਗਾਤਾਰ ਇਹ ਵਾਬਸਤਾ ਰਹੇ ਨੇ ਲੰਬਾ ਸਮਾਂ, ਤੇ ਇਹਨਾਂ ਨੂੰ ਪੇਂਡੂ ਵਿਕਾਸ ਬਾਰੇ ਕਾਫੀ ਜ਼ਿਆਦਾ ਸਮਝ ਹੈ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਕਰਦੇ ਜੀ ਆਇਆਂ ਨੂੰ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਪਹਿਲਾਂ ਕਿਉਂਕਿ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਕ੍ਰਿਡ ਦਾ ਨਾਂ ਸ਼ਾਇਦ ਪਹਿਲੀ ਵਾਰ ਸੁਣਿਆ ਹੋਵੇ, ਆਪਾਂ ਪਹਿਲਾਂ ਵੀ ਪ੍ਰੋਗਰਾਮ ਕੀਤਾ ਸੀ ਇੱਕ ਵਾਰੀ। ਵੈਸੇ ਕ੍ਰਿਡ ਦਾ ਕੀ ਮਤਲਬ ਹੈ ਪੂਰਾ?
ਕ੍ਰਿਡ ਦਾ ਮਤਲਬ ਜਿਹੜਾ ਹੈ ਜੀ, ਇਹ Centre for Research in Rural and Industrial Development, ਇਹ ਇੱਕ ਰਿਸਰਚ ਆਰਗੇਨਾਈਜੇਸ਼ਨ ਹੈ ਜਿਹਦਾ ਕੰਮ ਹੈ ਰਿਸਰਚ ਰਾਹੀਂ ਸਰਕਾਰ ਤੇ ਗੈਰ ਸਰਕਾਰੀ ਜਿਹੜੇ ਅਦਾਰੇ ਨੇ ਉਹਨਾਂ ਨੂੰ ਮਦਦ ਕਰਨਾ, ਤਾਂ ਕਿ Punjab ਦਾ ਸਹੀ ਲੀਹਾਂ ਤੇ ਵਿਕਾਸ ਹੋ ਸਕੇ।
ਜੀ ਜੀ। ਇਹ ਸੰਸਥਾ ਗਵਰਨਮੈਂਟ ਬਾਡੀ ਆ, NGO ਆ ਜਾਂ ਕੀ ਆ? ਇਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ ਸਾਨੂੰ ਦਿਓ।
ਇਹ ਜਿਹੜੀ ਆਟੋਨਮਸ ਬਾਡੀ ਹੈ ਤੇ ਪਹਿਲਾਂ NGO ਦੇ ਰੂਪ 'ਚ ਬਣੀ ਸੀ, ਪਰ 1984 ਦੇ ਵਿੱਚ Punjab ਸਰਕਾਰ ਅਤੇ ਕੇਂਦਰ ਸਰਕਾਰ ਨੇ ਇਸ ਨੂੰ ਰਿਕੋਗਨੀਸ਼ਨ ਦਿੱਤੀ ਤੇ 90% ਜਿਹੜੀ ਗ੍ਰਾਂਟ ਹੈ, 45% Punjab ਗੌਰਮੈਂਟ ਤੇ 45% Indian Council for Social Science Research ਨੇ ਗ੍ਰਾਂਟ ਦੇਣੀ ਸ਼ੁਰੂ ਕੀਤੀ 1984 ਸੈਪਟੰਬਰ ਦੇ ਵਿੱਚ।
ਅੱਛਾ ਜੀ। ਹੂੰ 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 ਹੂੰ
ਉਦੋਂ ਬਾਅਦ ਇਹ ਸੈਮੀ ਗੌਰਮੈਂਟ ਤੁਸੀਂ ਇਹਨੂੰ ਕਹਿ ਸਕਦੇ ਹੋ, ਆਟੋਨਮਸ ਬਾਡੀ ਦੇ ਤੌਰ ਤੇ
ਕੰਮ ਕਰਦੀ ਹੈ।
ਰਿਸਰਚ ਐਂਡ ਟ੍ਰੇਨਿੰਗ ਦੇ ਫੀਲਡ 'ਚ ਇਨਵੋਲਵ ਹੈ।
ਇਹ ਆਲ ਓਵਰ ਇੰਡੀਆ ਲੈਵਲ ਦੀ ਆਰਗੇਨਾਈਜੇਸ਼ਨ ਹੈ ਜਾਂ ਇਕੱਲੇ Punjab ਨਾਲ ਰਿਲੇਟਡ ਇਹ ਸੰਸਥਾ ਹੈ?
ਨਹੀਂ, ਇਹ ਨਾਰਥ ਵੈਸਟ ਇੰਡੀਆ ਦੇ ਵਿੱਚ ਆਪਣੀ ਕਿਸਮ ਦੀ ਇੱਕ ਆਰਗੇਨਾਈਜੇਸ਼ਨ ਹੈ।
ਹਾਂ।
Punjab ਦੇ ਵਿੱਚ ਇਹ ਇੱਕੋ ਹੀ ਆਰਗੇਨਾਈਜੇਸ਼ਨ ਹੈ ਤੇ ਨਾਰਥ ਵੈਸਟ ਇੰਡੀਆ 'ਚ ਵੀ ਇਹੀ ਇੱਕ ਆਰਗੇਨਾਈਜੇਸ਼ਨ ਹੈ, ਪਰ ਪੂਰੇ ਆਲ ਇੰਡੀਆ ਲੈਵਲ ਤੇ 27 ਐਸੀਆਂ ਸੰਸਥਾਵਾਂ ਹਨ ਜਿਹੜੀਆਂ Indian Council for Social Science Research ਜਾਂ ਜਿਹੜੀਆਂ ਉਹਨਾਂ ਦੀਆਂ ਸਥਾਨਕ ਸਰਕਾਰਾਂ ਨੇ ਉਹਨਾਂ ਤੋਂ ਗ੍ਰਾਂਟ ਦੇ ਉੱਤੇ ਮੁਨੱਸਰ ਕਰਦੀਆਂ ਨੇ।
ਅੱਛਾ, ਅਪਰੂਵਲ ਜਿਹੜੀ ਆ ਉਹ ਵੱਖਰੇ ਵੱਖਰੇ ਥਾਂ ਵੱਖਰੀ ਵੱਖਰੀ
ਵੱਖਰੀਆਂ ਵੱਖਰੀਆਂ, ਜਿਵੇਂ ਕੈਲਕਟਾ ਹੈ, ਵੈਸਟ ਬੰਗਾਲ ਦੀ ਆਰਗੇਨਾਈਜੇਸ਼ਨ ਹੈ, ਦਿੱਲੀ ਦੇ ਵਿੱਚ ਦੋ ਆਰਗੇਨਾਈਜੇਸ਼ਨਾਂ ਨੇ, ਅਹਿਮਦਾਬਾਦ ਆਰਗੇਨਾਈਜੇਸ਼ਨ ਹੈ, ਲਖਨਊ ਦੇ ਵਿੱਚ ਹੈ, ਵਗੈਰਾ ਵਗੈਰਾ ਹੋਰ ਥਾਵਾਂ ਤੇ ਵੀ।
ਤੁਸੀਂ ਇਹਨੂੰ ਕਿਹਾ ਨਾਰਥ ਵੈਸਟ, ਨਾਰਥ ਵੈਸਟ ਤਾਂ ਇੰਡੀਆ ਦਾ ਬਹੁਤ ਵੱਡਾ ਪਾਰਟ ਹੋ ਜਾਂਦਾ।
ਨਾਰਥ ਵੈਸਟ ਦਾ ਮਤਲਬ ਇਹ ਹੈ ਵੀ Punjab, ਹਰਿਆਣਾ, ਹਿਮਾਚਲ, J&K ਦੇ ਵਿੱਚ ਇਹ ਇੱਕੋ ਹੀ ਸੰਸਥਾ ਹੈ।
ਨਾਰਥ ਹੋ ਗਿਆ ਨਾ ਫਿਰ ਇਹ, ਵੈਸਟ ਤੇ ਫਿਰ ਬੰਬੇ ਤੱਕ ਚੱਲ ਜਾਂਦੇ ਆਪਾਂ ਜੇ ਵੈਸਟ ਨੂੰ ਵਿੱਚ ਇਨਕਲੂਡ ਕਰੀਏ, ਰਾਜਸਥਾਨ ਸਾਰਾ ਆ ਜਾਂਦਾ, ਈਵਨ ਗੁਜਰਾਤ ਵੀ ਆ।
ਨਾਰਥ ਦੇ ਵਿੱਚ ਲਗਾ ਲਓ ਥੋੜਾ ਵੈਸਟ ਨੂੰ, ਮਤਲਬ ਕਿ ਰਾਜਸਥਾਨ ਦਾ ਹਿੱਸਾ ਜਾਂ ਉੱਥੇ ਵੀ ਰਿਸਰਚ ਵਗੈਰਾ ਅਸੀਂ ਜਿਹੜੀ ਕਰਦੇ ਹਾਂ।
ਅੱਛਾ ਜੀ।
ਆਲ ਇੰਡੀਆ ਲੈਵਲ ਸਾਡਾ ਫੀਲਡ ਹੈ ਰਿਸਰਚ ਦਾ, ਪਰ ਇਹਨੂੰ ਨਾਰਥ ਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਆਰਗੇਨਾਈਜੇਸ਼ਨ।
ਹਾਂ ਹਾਂ ਹਾਂ। ਤੇ Punjab ਤੇ ਹਰਿਆਣੇ ਲਈ ਹੈੱਡਕੁਆਟਰ ਕਿੱਥੇ ਹੈ ਇਹਦਾ?
ਚੰਡੀਗੜ੍ਹ ਜੀ, ਚੰਡੀਗੜ੍ਹ ਸੈਕਟਰ ਮੱਧਿਆ ਮਾਰਗ ਚੰਡੀਗੜ੍ਹ ਦੇ ਉੱਤੇ
ਦਫ਼ਤਰ ਹੈ ਜੀ ਇਹਨਾਂ ਦਾ?
ਕਾਫੀ ਵੱਡਾ ਦਫ਼ਤਰ ਹੈ ਜੀ।
ਸਟਾਫ ਉੱਤੇ ਤੇ ਕਿਸ ਤਰ੍ਹਾਂ ਦਾ ਸਟਾਫ ਉਹ 'ਚ?
ਵਿੱਚ ਸਟਾਫ ਪ੍ਰੋਜੈਕਟਾਂ ਦੇ ਨਾਲ ਘੱਟ, ਵੈਸੇ 60-65 ਲੋਕ ਲਗਾ ਕੰਮ ਕਰਦੇ ਨੇ। ਉਹਨਾਂ ਨੂੰ ਬਕਾਇਦਾ ਸਕੇਲਸ ਵਗੈਰਾ ਦਿੱਤੇ ਜਾਂਦੇ ਨੇ।
ਮਤਲਬ 65 ਕਰਦੇ ਆ, ਜੇ ਕੋਈ ਪ੍ਰੋਜੈਕਟ ਆਉਂਦਾ ਤੇ ਤੁਸੀਂ
ਟੈਂਪਰੇਰੀ ਬੰਦੇ ਭਰਤੀ ਕਰ ਲੈਂਦੇ।
ਸਮਾਜਿਕ ਤੁਸੀਂ ਕੋਈ ਭਾਈਚਾਰੇ ਨੂੰ ਇਕੱਠਾ ਕਰਦੇ ਹੋ ਜਾਂ ਕੋਈ ਜਾਂ
ਨਹੀਂ, ਅਸੀਂ ਸਪੋਜ਼ ਜਿਵੇਂ ਪਿੰਡ ਹੈ, ਅਸੀਂ ਪਿੰਡ ਦੀ ਡਿਵੈਲਪਮੈਂਟ ਲਈ ਕੀ ਕੀਤਾ?
ਹਾਂ
ਪਹਿਲਾਂ ਤਾਂ ਅਸੀਂ ਇਹ ਦੇਖਿਆ ਪਿੰਡ ਦੀਆਂ ਪ੍ਰੋਬਲਮਸ ਕੀ ਨੇ। ਉਸ ਤੋਂ ਬਾਅਦ ਪਿੰਡ ਦੀਆਂ ਜਦੋਂ ਅਸੀਂ ਪ੍ਰੋਬਲਮਸ ਦਾ ਪਤਾ ਕਰ ਲਿਆ, ਉਸ ਤੋਂ ਬਾਅਦ ਇਹ ਦੇਖਿਆ ਪਿੰਡ ਦੇ ਵਿੱਚ ਡਿਵੈਲਪਮੈਂਟ ਦੀਆਂ ਪ੍ਰਾਇਓਰਟੀਜ਼ ਕੀ ਨੇ, ਜ਼ਰੂਰਤਾਂ ਕੀ ਨੇ।
ਜ਼ਰੂਰਤਾਂ ਇਹਨਾਂ ਦੀਆਂ ਕੀ ਨੇ, ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਇਹ ਦੇਖ ਲਿਆ ਵੀ ਕਿਹੜੀਆਂ ਜ਼ਰੂਰਤਾਂ ਨੂੰ ਸਭ ਤੋਂ ਵੱਧ ਪਹਿਲ ਦੇ ਆਧਾਰ ਤੇ ਪੂਰਾ ਕਰਨਾ ਜ਼ਰੂਰੀ ਆ, ਉਹਦੇ ਲਈ ਫੰਡ ਕਿੰਨੇ ਨੇ ਪਿੰਡ ਦੇ ਕੋਲੇ, ਹੋਰ ਫੰਡ ਉਹਦੇ ਲਈ ਕਿੱਥੋਂ ਆਉਣਗੇ।
ਹੂੰ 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 ਹੂੰ
ਤੋ ਇਸ ਤਰ੍ਹਾਂ ਮਤਲਬ ਕਿ ਜਿਹੜਾ ਹੈ ਅਸੀਂ ਇੱਕ ਟੈਕਨੀਕਲ ਉਹਦੀ ਪਲਾਨ ਜਿਹੜੀ ਹੈ ਉਹ ਨਹੀਂ ਬਣਾਈ, ਪਰ ਅਸੀਂ ਇਹ ਸਾਰੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਇੱਕ ਪਲਾਨ, ਮਾਡਲ ਬੇਸਡ ਪਲਾਨ ਬਣਾ ਕੇ ਦੇਤੀ। ਪਰ ਟੈਕਨੀਕਲ ਇੰਪਲੀਮੈਂਟ ਕਰਨ ਦਾ ਜਦੋਂ ਮੁੱਦਾ ਆਉਂਦਾ, ਉਹ ਕ੍ਰਿਡ ਨਹੀਂ ਇੰਪਲੀਮੈਂਟ ਕਰਦਾ। ਉਹ ਜਦੋਂ ਇੰਪਲੀਮੈਂਟ ਕਰਨਾ ਪਊ, ਫਿਰ ਤੁਸੀਂ ਠੀਕ ਹੀ ਕਿਹਾ ਕਿ ਟੈਕਨੀਕਲ ਜਿਹੜਾ ਨੋ ਆ ਉਹਦੀ ਵੀ ਉਸ ਰੂਪ 'ਚ ਲੋੜ ਪਏਗੀ।
ਹੂੰ ਹੂੰ
ਮੰਨ ਲਓ ਅਸੀਂ ਕਹਿ ਦਿੱਤਾ ਵੀ ਇਸ ਪਿੰਡ ਦੇ ਵਿੱਚ ਸੀਵਰੇਜ ਦੀ ਜ਼ਰੂਰਤ ਹੈ, ਤਾਂ ਫਿਰ ਸੀਵਰੇਜ ਜਿਹੜਾ ਸੋਸ਼ਲ ਸਾਇੰਟਿਸਟ ਦਾ ਕੰਮ ਨਹੀਂ ਹੈ, ਉਹ ਤੇ ਟੈਕਨੀਕਲ ਜਿਹੜੇ ਇੰਜੀਨੀਅਰ ਨੇ ਉਹ ਹੀ ਬਣਾ ਕੇ ਦੇ ਸਕਦੇ ਨੇ।
ਹੂੰ ਹੂੰ।
ਉਹਦੇ ਲਈ ਫਿਰ
ਅੱਛਾ, ਜਦੋਂ ਤੁਸੀਂ ਇਹ ਚੀਜ਼ਾਂ ਜਾਣਨੀਆਂ ਹੁੰਦੀਆਂ ਕਿ ਇਸ ਪਿੰਡ ਨੂੰ ਕਿਹੜੀ ਕਿਹੜੀ ਸਖਤ ਜ਼ਰੂਰਤ ਹੈ ਕੰਮ ਦੀ, ਪ੍ਰਾਇਓਰਟੀਜ਼ ਇਹਨਾਂ ਪਿੰਡ ਦੀਆਂ ਕੀ ਨੇ, ਤੇ ਉਹਦੇ ਲਈ ਫਿਰ ਕੋਈ ਕੰਸੈਂਸਸ ਕਿਸ ਤਰ੍ਹਾਂ ਡਿਵੈਲਪ ਕਰਦੇ ਹੋ, ਲੋਕਾਂ ਨੂੰ ਕਿੱਦਾਂ ਨਾਲ ਲੈਂਦੇ ਹੋ?
ਹਾਂਜੀ, ਉਹਦੇ ਲਈ ਅਸੀਂ ਪਿੰਡ ਪਿੰਡ ਦੇ ਵਿੱਚ ਜਾਂਦੇ ਹਾਂ।
ਹੂੰ
ਪਿੰਡ ਦੇ ਵਿੱਚ ਲੋਕਾਂ ਨਾਲ ਫੋਕਸ ਗਰੁੱਪ ਡਿਸਕਸ਼ਨ ਕਹਿੰਦੇ ਨੇ ਉਸ ਨੂੰ,
ਹੂੰ ਹੂੰ।
FGD, ਉਹ ਅਸੀਂ ਕਰਦੇ ਹਾਂ। ਪਿੰਡ ਦੇ ਵਿੱਚ ਰਹਿੰਦੇ ਹਾਂ, ਪਿੰਡ ਦੇ ਵਿੱਚ ਜਾ ਕੇ ਲੋਕਾਂ ਨਾਲ ਡਿਸਕਸ਼ਨ ਕਰਦੇ ਹਾਂ ਵੀ ਤੁਹਾਡੀਆਂ ਕੀ ਲੋੜਾਂ ਨੇ, ਕਿਵੇਂ ਆ ਤੁਹਾਡਾ ਪਿੰਡ, ਤੁਹਾਡੇ ਪਿੰਡ 'ਚ ਐਗਜ਼ਿਸਟ ਕੀ ਕਰਦਾ, ਤੁਹਾਡੇ ਪਿੰਡ ਦੀਆਂ ਪ੍ਰਾਇਓਰਟੀਜ਼ ਕੀ ਨੇ। 3, 4, 5 ਦਿਨ ਅਸੀਂ ਹਰ ਤਰ੍ਹਾਂ ਦੇ ਜਿਹੜੇ ਗਰੁੱਪ ਨੇ ਉੱਥੇ, ਪੜ੍ਹੇ ਲਿਖੇ ਲੋਕ, ਅਨਪੜ੍ਹ ਲੋਕ, ਸਕੂਲ ਟੀਚਰਸ, ਰਿਟਾਇਰਡ ਪਰਸਨਸ, ਪਿੰਡ ਦੀ ਪੰਚਾਇਤ, ਪਿੰਡ ਦੇ ਹੋਰ ਸਿਆਣੇ ਜਿਹੜੇ ਲੋਕ ਨੇ, ਮੋਹਤਬਰ ਲੋਕ ਨੇ, ਉਹਨਾਂ ਨਾਲ ਡਿਸਕਸ਼ਨ ਕਰਨ ਤੋਂ ਬਾਅਦ ਅਸੀਂ ਜਦੋਂ ਲੱਗਦਾ ਸਾਨੂੰ ਕਿ ਉਹਨਾਂ ਰਿਜ਼ਲਟ ਕਿਸੇ ਨਿਸ਼ਕਰਸ਼ ਤੇ ਪਹੁੰਚ ਗਏ, ਫਿਰ ਉਹਨਾਂ ਨੂੰ ਅਸੀਂ ਪੈਨ ਡਾਊਨ ਕਰਕੇ ਇੱਕ ਫਿਜ਼ੀਬਿਲਿਟੀ ਪਲਾਨ ਬਣਾ ਲੈਂਦੇ ਹਾਂ।
ਨਹੀਂ, ਮੈਂ ਹੋਰ ਬੇਸਿਕ ਸਮਝਣਾ ਚਾਹੁੰਦਾ। ਤੁਹਾਡੇ ਕੋਲ ਪ੍ਰੋਜੈਕਟ ਆ, ਤੁਹਾਡੇ ਕੀ ਵਲੰਟੀਅਰ ਉੱਥੇ ਜਾ ਕੇ ਵੱਖ-ਵੱਖ ਲੋਕਾਂ ਨੂੰ ਸੰਪਰਕ ਕਰਦੇ ਆ, ਜਾਂ ਕੋਈ ਪਿੰਡ 'ਚ ਮੀਟਿੰਗ ਸੱਦਦੇ ਹੋ, ਜਾਂ ਪੰਚਾਇਤ ਨੂੰ ਅਪਰੋਚ ਕਰਦੇ ਹੋ ਵੀ ਮੀਟਿੰਗ ਸੱਦੋ, ਉਹਦੇ ਵਿੱਚ ਟੀਚਰਸ ਵੀ ਆ ਜਾਣ, ਪੜ੍ਹੇ ਲਿਖੇ ਲੋਕ ਆ ਜਾਣ, ਆਮ ਲੋਕਾਂ ਦੀ ਰਾਏ ਬਣ ਸਕੇ, ਜਾਂ ਤੁਸੀਂ ਅਲੱਗ-ਅਲੱਗ ਜਿਹੜੇ ਸੈਕਸ਼ਨ ਨੇ ਸੁਸਾਇਟੀ ਦੇ ਉਹਨਾਂ ਨੂੰ ਖੁਦ ਇੰਡੀਵਿਜੂਅਲੀ ਅਪਰੋਚ ਕਰਦੇ?
ਨਹੀਂ, ਅਸੀਂ ਉਹ ਹਰ ਤਰੀਕਾ ਅਪਣਾਉਂਦੇ ਹਾਂ।
ਹਾਂ ਹਾਂ
ਉਹ ਇੰਡੀਵਿਜੂਅਲ ਨੂੰ ਵੀ ਮਿਲਦੇ ਹਾਂ ਤੇ ਪੂਰੇ ਟੋਟਲ ਜਿਹੜੇ ਪਿੰਡ ਦੀ ਕਮਿਊਨਿਟੀ ਆ ਉਹਨਾਂ ਨੂੰ ਵੀ ਮਿਲਦੇ ਆ।
ਹੂੰ ਹੂੰ
ਉਹ ਹਰ ਤਰ੍ਹਾਂ ਦਾ ਤਰੀਕਾ ਅਪਣਾਉਂਦੇ ਆ।
ਹੂੰ ਹੂੰ
ਇੰਡੀਵਿਜੂਅਲ ਨੂੰ ਵੀ, ਮੰਨ ਲਓ ਟੀਚਰਸ ਨੂੰ ਸਕੂਲ 'ਚ ਗਏ, ਟੀਚਰਸ ਨਾਲ ਗੱਲ ਕੀਤੀ, ਕਿਸੇ ਪੜ੍ਹੇ ਲਿਖੇ ਬੰਦੇ ਨਾਲ ਕੀਤੀ, ਕਿ ਉਹ ਰਿਟਾਇਰਡ ਬੰਦੇ ਦੇ ਘਰ ਚਲੇ ਗਏ, ਉਹਦੇ ਨਾਲ ਗੱਲ ਕੀਤੀ, ਪਿੰਡ ਦੇ ਸਰਪੰਚ ਨਾਲ ਗੱਲ ਕੀਤੀ, ਪੰਚਾਇਤ ਮੈਂਬਰਾਂ ਨਾਲ ਗੱਲ ਕੀਤੀ। ਫਿਰ ਹੁਣ ਸਾਨੂੰ ਲੱਗਦਾ ਵੀ ਪਿੰਡ ਦੀ ਜਿਹੜੀ ਸਾਰੀ ਕਮਿਊਨਿਟੀ ਆ, ਉਹਨਾਂ ਦਾ ਕੰਸੈਂਸਸ ਲੈਣ ਲਈ ਕਿ ਇਹ ਰੀਅਲੀ ਤੁਹਾਡੇ ਪਿੰਡ ਦੀਆਂ ਪ੍ਰੋਬਲਮਸ ਨੇ, ਕਿਵੇਂ ਨੇ, ਉਹ ਫਿਰ ਅਸੀਂ ਉਹਨਾਂ ਨਾਲ ਇੱਕ ਮੀਟਿੰਗ ਕਰਦੇ ਹਾਂ, ਸਾਂਝੀ ਮੀਟਿੰਗ ਸਭ ਨਾਲ ਕਰਦੇ ਹਾਂ। ਇਹ ਵੀ ਅਸੀਂ ਤਰੀਕਾ ਅਪਣਾਉਂਦੇ ਹਾਂ।
ਅੱਛਾ ਡਾਕਟਰ ਸਾਹਿਬ, ਪਿੰਡਾਂ 'ਚ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਧੜੇਬਾਜ਼ੀ ਬੜੀ ਆ, ਖਾਸ ਕਰਕੇ ਪੋਲੀਟੀਕਲੀ ਗਰੁੱਪ ਨੇ।
ਠੀਕ ਹੈ।
ਸਪੋਜ਼ ਕਰੋ ਇੱਕ ਗਰੁੱਪ ਕਾਂਗਰਸ ਨੂੰ ਸਪੋਰਟ ਕਰਦਾ, ਦੂਜੇ ਅਕਾਲੀਆਂ ਨੂੰ ਕਰਦੇ ਆ, ਪੰਚਾਇਤ ਕਾਂਗਰਸ ਦੀ ਬਣੀ ਆ ਤੇ ਅਕਾਲੀਆਂ ਦੀ ਕੋਸ਼ਿਸ਼ ਹੁੰਦੀ ਵੀ ਅਸੀਂ ਨਹੀਂ ਜੀ ਕੁਝ ਹੋਣ ਦੇਣਾ ਇੱਥੇ। ਇਹੋ ਜਿਹੇ ਮਸਲੇ ਕਿੱਦਾਂ ਨਿਬੇੜਦੇ ਹੋ? ਕਿਉਂਕਿ ਸੋਸ਼ਲ ਇੰਜੀਨੀਅਰਿੰਗ ਦਾ ਵੀ ਤੁਸੀਂ ਮਸਲਾ ਕਹਿ ਰਹੇ ਹੋ ਕਿ ਸਾਡਾ ਕੰਮ,
ਹਾਂ, ਇਹ ਇਸ ਮਸਲੇ ਦੇ ਲਈ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਵੀ ਦੇਖੋ, ਪਿੰਡ ਦੇ ਵਿੱਚ ਤੇ ਸਾਰੇ ਲੋਕ ਹੀ ਰਹਿੰਦੇ ਨੇ, ਲੋਕਾਂ ਦੇ ਇੱਕੋ ਜਿਹੇ ਵਿਚਾਰ ਨਹੀਂ ਹੋ ਸਕਦੇ, ਅਲੱਗ-ਅਲੱਗ ਪਾਰਟੀਆਂ ਨੇ, ਅਲੱਗ-ਅਲੱਗ ਵਿਚਾਰਾਂ ਦੇ ਲੋਕ ਇੱਥੇ ਨੇ, ਅਲੱਗ-ਅਲੱਗ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਅਲੱਗ-ਅਲੱਗ ਆਰਥਿਕਤਾ ਦੇ ਲੋਕ ਇੱਥੇ ਰਹਿੰਦੇ ਨੇ। ਪਰ ਜੋ ਪਿੰਡ ਦੇ ਵਿੱਚ ਰਹਿੰਦਾ, ਉਰੇ ਦਾ ਜੋ ਡਿਵੈਲਪਮੈਂਟ ਹੋਏਗੀ, ਕੋਈ ਚੰਗੀ ਚੀਜ਼ ਹੋਏਗੀ, ਤਾਂ ਉਹਦਾ ਫਾਇਦਾ ਸਭ ਨੂੰ ਹੋਏਗਾ। ਉਹਦੇ ਵਿੱਚ ਨਾ ਰਾਜਨੀਤੀ ਨੇ ਕੰਮ ਕਰਨਾ, ਨਾ ਧਰਮ ਨੇ ਕੰਮ ਕਰਨਾ, ਨਾ ਹੋਰ ਕੋਈ ਜਿਹੜੇ ਸਾਡੇ ਵਖਰੇਵੇਂ ਨੇ ਉਹਨਾਂ ਨੇ ਕੰਮ ਕਰਨਾ। ਤੋ ਇਸ ਦੇ ਲਈ ਜਿਹੜੀਆਂ ਚੀਜ਼ਾਂ ਸਾਨੂੰ ਸਾਰਿਆਂ ਨੂੰ ਫਾਇਦਾ ਕਰਦੀਆਂ ਹੋਣ, ਇਹਦੇ ਲਈ ਸਾਨੂੰ ਇੱਕ ਪਲੇਟਫਾਰਮ ਤੇ ਆ ਕੇ ਉਹ ਫਿਰ ਅਸੀਂ ਸੋਸ਼ਲ ਮੋਬਿਲਾਈਜੇਸ਼ਨ ਕਰਦੇ ਹਾਂ ਲੋਕਾਂ ਦੀ ਕਿ ਜਿੰਨੀ ਦੇਰ ਤੱਕ ਕਮਿਊਨਿਟੀ ਇਕੱਠੀ ਨਹੀਂ ਹੋਏਗੀ, ਉਨੀ ਦੇਰ ਤੱਕ ਕੋਈ ਕੰਮ ਨੇਪਰੇ ਨਹੀਂ ਚਾੜਿਆ ਜਾ ਸਕਦਾ, ਨਾ ਹੀ ਉਹਦਾ ਅਸੀਂ ਫਾਇਦਾ ਉਠਾ ਸਕਦੇ ਹਾਂ। ਕਿਉਂਕਿ ਸਰਕਾਰ ਜਿਹੜੀ ਹੈ, ਸਰਕਾਰੀ ਪੱਧਰ ਤੇ ਕੋਈ ਪੋਲੀਟੀਕਲ ਪਾਰਟੀ ਦੇ ਅਧੀਨ ਨਹੀਂ ਹੁੰਦੀ। ਉਹ ਪਿੰਡ ਦੀ, ਜਿਵੇਂ ਪਿੰਡ ਦੀ ਪੰਚਾਇਤ ਹੈ, ਉਹ ਜਦੋਂ ਚੁਣੀ ਜਾਂਦੀ ਹੈ ਤਾਂ ਉਹ ਸਾਰੇ ਪਿੰਡ ਦੀ ਪੰਚਾਇਤ ਹੋ ਜਾਂਦੀ ਹੈ।
ਇਹ ਤਾਂ ਆਈਡੀਅਲ ਗੱਲ ਹੈ ਨਾ ਸਰ, ਪਰ ਹੁੰਦੀ ਨਹੀਂ ਨਾ।
ਨਹੀਂ, ਪਰ ਉਹ ਫਿਰ ਨਹੀਂ, ਉਹ ਕੋਸ਼ਿਸ਼ ਕਰਦੇ ਹਾਂ ਅਸੀਂ। ਇਸ ਤਰ੍ਹਾਂ ਹੋਇਆ, ਜਿਵੇਂ ਸਪੋਜ਼ ਧੁੱਗਾ ਕਲਾਂ ਪਿੰਡ ਹੈ, ਉੱਥੇ ਵੀ ਉਹੀ ਡਿਫਰੈਂਸ ਸੀਗੇ। ਅਸੀਂ ਗੁਰਦੁਆਰੇ 'ਚ ਲੋਕਾਂ ਨੂੰ ਇਕੱਠੇ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ ਵੀ ਭਾਈ ਆਹ ਗੱਲ ਆ, ਆਪਾਂ ਐਂ ਕਰਨਾ ਚਾਹੁੰਦੇ ਹਾਂ, ਜੇ ਕਿਸੇ ਦਾ ਫਰਕ ਹੈ ਤਾਂ ਉਹ ਦੱਸੇ ਕਿਉਂ ਆ, ਕਿਵੇਂ ਆ। ਲੋਕਾਂ ਨੇ ਉਸ ਤੇ ਇੱਕਮੱਤ ਹੋ ਕੇ ਇੱਛਾ ਜ਼ਾਹਰ ਕੀਤੀ ਵੀ ਠੀਕ ਆ, ਅਸੀਂ ਸਾਰੇ ਕੋਆਪਰੇਟ ਕਰਾਂਗੇ। ਉਹ ਅਲੱਗ-ਅਲੱਗ ਵਰਗਾਂ 'ਚੋਂ ਫਿਰ ਇੱਕ ਕਮੇਟੀ ਬਣਾ ਲਈ, ਉਹ ਕਮੇਟੀ ਆ ਜਿਹੜੀ ਹੁਣ ਉੱਥੇ ਕੰਮ ਕਰ ਰਹੀ ਹੈ। ਤੋ ਇਸ ਤਰ੍ਹਾਂ ਕਰਦੇ ਆ, ਮਤਲਬ ਕਿ ਇਹਦਾ ਮਤਲਬ ਇਹ ਨਹੀਂ ਵੀ ਉਦੋਂ ਸਾਰੀਆਂ ਪ੍ਰੋਬਲਮਾਂ ਹੱਲ ਹੋ ਜਾਂਦੀਆਂ ਨੇ। ਪ੍ਰੋਬਲਮਸ ਫੇਰ ਵੀ ਆਉਂਦੀਆਂ ਨੇ, ਸਮੱਸਿਆਵਾਂ ਫੇਰ ਵੀ ਆਉਂਦੀਆਂ ਨੇ, ਪਰ ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜਾ ਹੈ ਸਮਝਾ ਬੁਝਾ ਕੇ ਨਜਿੱਠਣ ਦੀ ਕੋਸ਼ਿਸ਼ ਕਰਦੇ ਆ।
ਅੱਛਾ, ਜਿਹੜੀ ਐਡਮਿਨਿਸਟ੍ਰੇਸ਼ਨ ਆ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਵਾਹ ਜਿਹੜਾ ਵਾ ਉਹ ਰੈਵਨਿਊ ਡਿਪਾਰਟਮੈਂਟ ਨਾਲ ਲੋਕਾਂ ਦਾ ਪੈਂਦਾ ਵਾ, ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਐਸਡੀਐਮ ਤੇ ਉਸ ਤੋਂ ਬਾਅਦ ਡਿਪਟੀ ਕਮਿਸ਼ਨਰ, ਇਹਨਾਂ ਨੂੰ ਵੀ ਇਨਵੋਲਵ ਕਰਦੇ ਹੋ ਇਹਨਾਂ ਪ੍ਰੋਜੈਕਟ ਦੇ ਵਿੱਚ, ਜਾਂ ਇਹਨਾਂ ਦੀ ਕੋਈ ਸਹਿਮਤੀ ਲੈਣ ਦੀ ਜ਼ਰੂਰਤ ਹੁੰਦੀ ਆ, ਜਾਂ ਇਹਨਾਂ ਨੂੰ ਬਾਈਪਾਸ ਕਰਕੇ ਹੀ ਤੁਸੀਂ ਕੰਮ ਕਰਦੇ?
ਨਹੀਂ, ਇਹਨਾਂ ਦੀ ਜਦੋਂ ਵੀ ਸਾਨੂੰ ਕਿਤੇ ਲੋੜ ਪੈਂਦੀ ਆ, ਅਸੀਂ ਇਹਨਾਂ ਨੂੰ ਜਾ ਕੇ ਮਿਲਦੇ ਹਾਂ, ਇਹਨਾਂ ਨੂੰ ਆਪਣੀ ਸਮੱਸਿਆ ਦੱਸਦੇ ਹਾਂ ਤੇ ਇਹਨਾਂ ਨਾਲ ਡਿਸਕਸ ਕਰਦੇ ਹਾਂ, ਪਰ ਐਜ਼ ਸੱਚ ਇਹਨਾਂ ਦੀ ਉਹ 'ਚ ਇਨਵੋਲਵਮੈਂਟ ਨਹੀਂ ਹੁੰਦੀ।
ਕੋਈ ਬਾਈਂਡਿੰਗ ਨਹੀਂ ਆ ਕਿ ਤੁਸੀਂ ਡੀਸੀ ਦੀ ਪਰਮਿਸ਼ਨ ਜ਼ਰੂਰ ਲੈਣੀ ਕਿਤੇ ਡਿਵੈਲਪਮੈਂਟ ਕਰਨੀ ਹੈ ਤਾਂ?
ਨਹੀਂ, ਹਾਂ, ਡੀਸੀ ਦੀ ਜੇ ਰਿਕੁਆਇਰਡ ਆ ਤਾਂ, ਪਰ ਜਿਹੜਾ BDPO ਹੈ, ਕਿਉਂਕਿ ਅਸੀਂ ਪੰਚਾਇਤਾਂ ਨਾਲ ਕੰਮ ਕਰਨਾ, ਉਸ ਦੇ ਦਫ਼ਤਰ ਦੀ ਅਪਰੂਵਲ ਹੈ ਜਿਹੜੀ, ਜਾਂ district development and panchayat officer ਹੈ, ਉਹਦੇ ਦਫ਼ਤਰ ਦੀ ਅਪਰੂਵਲ ਹੈ ਜਿਹੜੀ, ਜੇ ਪੰਚਾਇਤ ਨਾਲ ਸੰਬੰਧਿਤ ਪ੍ਰੋਜੈਕਟ ਹੋਵੇ ਫਿਰ ਉਹ ਅਸੀਂ ਉਹਦੀ ਅਪਰੂਵਲ ਜ਼ਰੂਰ ਲੈਂਦੇ ਹਾਂ, ਕਿਉਂਕਿ ਉਹਦੇ ਨਾਲ ਨਹੀਂ ਤੇ ਆਫੀਸ਼ੀਅਲ ਲੈਵਲ ਤੇ ਉਹ ਚੀਜ਼ਾਂ ਨੂੰ ਰੋਕ ਸਕਦੇ ਨੇ, ਸਾਡੇ ਕੰਮ ਨੂੰ ਰੋਕ ਸਕਦੇ ਨੇ।
ਹੂੰ ਹੂੰ ਮੰਨ ਲਓ ਵੀ ਲੈਂਡ ਪੰਚਾਇਤ ਦੀ ਆ ਤੇ ਉਹਦੇ ਲਈ ਤੁਹਾਨੂੰ ਜਿਹੜਾ ਕੰਸਰਨ ਡਿਪਾਰਟਮੈਂਟ ਆ, ਪੰਚਾਇਤ ਤੋਂ ਉੱਪਰਲੇ ਅਫਸਰ ਜਿਹੜੇ ਆ, DDPO ਵਗੈਰਾ, ਉਹਨਾਂ ਦੇ ਕੋਲ ਜਾਣਾ ਪੈਂਦਾ।
ਜੇ ਪਿੰਡ ਦੇ ਵਿੱਚ ਕੰਮ ਕਰਨਾ, ਹਾਂ, ਅਸੀਂ ਉਹਨਾਂ ਦੀ ਹੀ ਮਤਲਬ ਕਿ ਕੋਆਪਰੇਸ਼ਨ ਨਾਲ ਕੰਮ ਕਰਦੇ ਹਾਂ।
ਅੱਛਾ, ਹੁਣ ਮੈਂ ਤੁਹਾਡੇ ਕੋਲ ਇਹ ਜਾਣੂੰਗਾ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਜੇ ਮੰਨ ਲਓ ਪਿੰਡ ਦੇ ਵਿੱਚ ਸਾਡਾ ਇਹਨਾਂ ਦਾ ਕਿਸੇ ਨਾਲ ਕੋਈ ਜ਼ਰੂਰਤ ਨਾ ਹੋਵੇ, ਫਿਰ ਵੀ ਜਿਹੜੀ ਪਿੰਡ ਦੀ ਪੰਚਾਇਤ ਹੁੰਦੀ ਆ, ਪਿੰਡ ਦਾ ਜਿਹੜਾ ਸਰਪੰਚ ਹੁੰਦਾ, ਉਹਦੀ ਅਪਰੂਵਲ ਜਦੋਂ ਅਸੀਂ ਪਿੰਡ 'ਚ ਕੋਈ ਕੰਮ ਕਰਨਾ ਤੇ ਉਹ ਬੜੀ ਜ਼ਰੂਰੀ ਹੁੰਦੀ ਆ।
ਹੂੰ ਹੂੰ
ਨਹੀਂ ਤੇ ਫਿਰ ਲੋਕ ਸਾਨੂੰ ਮਤਲਬ ਕਿ ਸਮਝਣਗੇ ਵੀ ਕੌਣ ਨੇ, ਕੀ ਕਰ ਰਹੇ ਨੇ। ਉਹਦੇ ਲਈ ਪਿੰਡ ਦਾ ਜਿਹੜਾ ਸਰਪੰਚ ਹੈ ਤੇ ਪੰਚਾਇਤ ਦੇ ਮੈਂਬਰ ਨੇ, ਉਹਨਾਂ ਨੂੰ ਕੌਨਫੀਡੈਂਸ 'ਚ ਅਸੀਂ ਜ਼ਰੂਰ ਲੈਂਦੇ ਹਾਂ, ਤਾਂ ਕਿ ਸਾਡੀ ਜਿਹੜੀ ਸਿਕਿਉਰਿਟੀ ਦਾ ਵੀ ਮਾਮਲਾ ਹੁੰਦਾ ਤੋ ਇਸ ਤਰ੍ਹਾਂ ਮਤਲਬ ਕਿ।
ਠੀਕ ਹੈ। ਅੱਛਾ, ਹੁਣ ਮੈਂ ਤੁਹਾਡੇ ਕੋਲ ਜਾਣਨਾ ਚਾਹੂੰਗਾ ਕਿ ਕਿਉਂਕਿ ਸੰਸਥਾ ਦਾ ਬਹੁਤ ਨਾਂ ਨਹੀਂ ਸੁਣਿਆ, ਮੈਨੂੰ ਨਹੀਂ ਪਤਾ Punjab 'ਚ ਕਿੰਨੇ ਕੁ ਲੋਕਾਂ ਨੂੰ ਪਤਾ ਹੋਊਗਾ, ਆਮ ਲੋਕਾਂ ਨੂੰ ਸ਼ਾਇਦ ਬਹੁਤਾ ਨਾਂ ਦਾ ਗਿਆਨ ਹੋਵੇ। ਤੁਸੀਂ ਆਪਣੇ ਕੋਈ ਪ੍ਰੋਜੈਕਟ ਤੁਹਾਡੇ ਵੇਲੇ ਜਾਂ ਹੁਣ ਵੀ ਤੁਸੀਂ ਇਨ ਟੱਚ ਉਹਨਾਂ ਚੀਜ਼ਾਂ ਦੇ ਨਾਲ, ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਕੀਤੇ ਆ, ਕਿੱਥੇ ਕਿੱਥੇ ਕੀਤੇ ਆ ਤੇ ਕਿੰਨੇ ਕੁ ਪ੍ਰੋਜੈਕਟ ਤੁਸੀਂ ਆਪਣੇ ਪੀਰੀਅਡ, ਤੁਸੀਂ ਆਖਦੇ ਹੋ 34 ਸਾਲ ਜੌਬ ਕੀਤੀ ਆ ਉਸ ਸੰਸਥਾ ਦੀ, ਤੇ ਤੁਹਾਡੇ ਸਿੱਧੇ ਤੁਹਾਡੇ ਥੱਲੇ ਜਾਂ ਤੁਹਾਡੀ ਨੋਟਿਸ ਨੇ ਕਿ ਐਸ ਐਸ ਇਲਾਕੇ 'ਚ ਅਸੀਂ ਡਿਵੈਲਪਮੈਂਟ ਕੀਤੀ? ਕਿਉਂਕਿ ਮੈਨੂੰ ਮਾਝੇ ਏਰੀਏ 'ਚ ਕਦੀ ਕ੍ਰਿਡ ਦਾ ਨਾਮ ਮੈਨੂੰ ਨਹੀਂ ਸੁਣਿਆ, ਮੈਂ ਘੱਟੋ ਘੱਟ ਜਾਂ ਮੈਨੂੰ ਸਮਝ ਨਹੀਂ ਆ, ਮੈਨੂੰ ਨਹੀਂ ਪਤਾ ਕਿ ਪਿੰਡ ਵਾਲੇ ਲੋਕਾਂ ਨੂੰ ਕਿੰਨਿਆਂ ਕੁ ਨੂੰ ਪਤਾ ਕ੍ਰਿਡ ਨਾਂ ਦੀ ਕੋਈ ਸੰਸਥਾ ਇਦਾਂ ਦੇ ਪ੍ਰੋਜੈਕਟ ਕਰਦੀ ਆ ਤੇ ਉਹਦੇ 'ਚ ਸਰਕਾਰ ਵੀ ਹੈਲਪ ਕਰਦੀ ਆ ਤੇ ਕੁਦਰਤੀ ਆ ਲੋਕਾਂ ਦਾ ਇੰਟਰਸਟ ਹੋਊਗਾ। ਤੁਸੀਂ ਕਿਹੜੇ ਕਿਹੜੇ ਪ੍ਰੋਜੈਕਟ ਤੁਹਾਡੇ ਵੇਲਿਆਂ 'ਚ ਹੋਏ ਤੇ ਕਿਹੋ ਜਿਹੇ ਪ੍ਰੋਜੈਕਟ ਹੋਏ, ਇਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿਓ।
ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਕ੍ਰਿਡ ਬਾਰੇ ਪੜ੍ਹਿਆ ਲਿਖਿਆ ਜਿਹੜਾ ਵਰਗ ਹੈ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਾਂ ਉਹ ਜ਼ਰੂਰ ਉਹ ਜਾਣਦਾ, ਜਾਂ ਫਿਰ ਜਿਹਨਾਂ ਪਿੰਡਾਂ ਦੇ ਵਿੱਚ ਕ੍ਰਿਡ ਨੇ ਕੰਮ ਕੀਤਾ ਉਹ ਲੋਕ ਉਹਨਾਂ ਨੂੰ ਜਾਣਦੇ ਨੇ, ਇੰਡੀਵਿਜੂਅਲਸ ਨੂੰ ਤੇ ਕ੍ਰਿਡ ਐ ਸੰਸਥਾ ਨੂੰ ਉਹ ਲੋਕ ਜਾਣਦੇ ਨੇ। ਜਿਵੇਂ ਮੈਂ ਇੱਕ ਪ੍ਰੋਜੈਕਟ ਕੀਤਾ gypsum for land reclamation, its impact on farming community, ਉਹ ਮੈਂ ਕੀਤਾ ਸੀਗਾ।
ਹੂੰ ਹੂੰ ਮੈਂ ਪੰਜਾਬੀ ਥੋੜ੍ਹਾ ਜਿਹਾ ਦੱਸ ਦਈਏ ਕਿ ਜਿਪਸਮ ਜਿੱਥੇ ਕੱਲਰ ਵਾਲੀ ਭੂਮੀ ਹੁੰਦੀ ਆ, ਜਿਹਦੇ ਵਿੱਚ ਜਿਪਸਮ ਪਾ ਕੇ ਉਹਨੂੰ ਡਿਵੈਲਪ ਕੀਤਾ ਜਾਂਦਾ, ਉਹਦੀ ਗੱਲ ਕਰ ਰਹੇ।
ਹਾਂ ਹਾਂ ਹਾਂਜੀ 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 ਉਹ ਹਾਂ, ਉਹ ਇਹੀ ਸੀਗਾ ਜਿਹੜੀ ਗੌਰਮੈਂਟ ਆਫ Punjab ਦੀ ਜਿਹੜੀ ਇੱਕ ਸਕੀਮ ਸੀ ਜਿਪਸਮ ਲੋਕਾਂ ਨੂੰ ਘੱਟ ਕੀਮਤ ਤੇ ਦੇਣਾ, ਤਾਂ ਕਿ ਜਿਹੜੀ ਕੱਲਰ ਵਾਲੀ ਜ਼ਮੀਨ ਹੈ ਉਹਨੂੰ ਸੁਧਾਰਿਆ ਜਾ ਸਕੇ।
ਸ਼ਾਇਦ ਥੋੜ੍ਹਾ ਜਿਹਾ ਪੰਜਾਬੀ 'ਚ ਹੋਰ ਸਮਝਾ ਸਕੋ ਤਾਂ ਬਿਹਤਰ ਹੋਊਗਾ। ਕੀ ਪ੍ਰੋਜੈਕਟ ਸੀਗਾ ਤੇ ਕੀ ਕੰਮ ਸੀ ਉਹਦਾ? ਹੂੰ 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 ਹੂੰ
ਇਹ ਸਾਡਾ ਗ੍ਰੀਨ ਰੈਵੋਲੂਸ਼ਨ ਦੇ ਵੇਲੇ ਇਹੋ ਜਿਹੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਸੀ ਤੇ ਇਹਨਾਂ ਦਾ ਉਹਨਾਂ ਜਿਹੜੀਆਂ ਧਰਤੀਆਂ ਨੂੰ, ਭੂਮੀਆਂ ਨੂੰ ਰਿਕਲੇਮ ਕਰਨ ਦੇ ਵਿੱਚ, ਸੁਧਾਰ ਕਰਨ ਦੇ ਵਿੱਚ, ਖੇਤੀਯੋਗ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ।
ਹਾਂ ਹਾਂ ਹੂੰ ਹੂੰ
ਇਹ ਭਵਾਨੀਗੜ੍ਹ, ਲਹਿਰਾ ਗਾਗਾ, ਇਸ ਜਿੱਥੇ ਜ਼ਿਆਦਾ ਕਲਰ ਸੀਗਾ ਉਹਨਾਂ ਏਰੀਆਜ਼ ਦੇ ਵਿੱਚ ਲਾਗੂ ਕੀਤੀਆਂ ਗਈਆਂ ਤੇ ਸਾਤੋਂ ਗੌਰਮੈਂਟ ਆਫ ਜਿਹੜੀ Punjab ਸੀ ਉਹਨਾਂ ਨੇ ਸਟੱਡੀ ਕਰਵਾਈ ਕਿ ਸਾਨੂੰ ਦੱਸੋ ਜਿਪਸਮ ਦਾ ਜਿਹੜਾ ਹੈ ਕੀ ਸਾਡੀ ਪ੍ਰੋਡਕਸ਼ਨ ਤੇ ਕੀ ਅਸਰ ਹੋਇਆ, ਕਿਸਾਨਾਂ ਦੀ ਆਰਥਿਕਤਾ ਤੇ ਕੀ ਅਸਰ ਹੋਇਆ ਤੇ ਹੋਰ ਇਹਦੇ ਕੀ ਲਾਭ ਹੋਏ ਨੇ।
ਹੂੰ।
ਉਹ ਫਿਰ ਅਸੀਂ ਉਹਨਾਂ ਨੂੰ ਸਟੱਡੀ ਕਰਕੇ ਭਵਾਨੀਗੜ੍ਹ ਬਲਾਕ ਚੁਣਿਆ ਤੇ ਲਹਿਰਾ ਗਾਗਾ ਬਲਾਕ ਚੁਣਿਆ। ਉੱਥੋਂ ਦੇ 22 ਪਿੰਡਾਂ ਦੇ ਵਿੱਚ ਅਸੀਂ ਇਹ ਸਟੱਡੀ ਕੀਤੀ।
ਨਹੀਂ, ਤੁਸੀਂ ਉਦੋਂ ਸਟੱਡੀ ਕੀਤੀ ਜਦੋਂ ਜਿਪਸਮ ਗਵਰਨਮੈਂਟ ਵੱਲੋਂ ਪ੍ਰੋਵਾਈਡ ਕੀਤੀ ਗਈ ਤੇ ਜ਼ਮੀਨ ਡਿਵੈਲਪ ਹੋ ਗਈ ਸੀ, ਕਿ ਤੁਸੀਂ ਰਿਸਰਚ ਕਰਕੇ ਇਹ ਵੀ ਦੱਸਿਆ ਕਿ ਕਲਰ ਨੂੰ ਸੁਧਾਰਨ ਲਈ ਜਿਪਸਮ ਦੀ ਲੋੜ ਹੈ?
ਨਹੀਂ, ਉੱਥੇ ਲਗਾਤਾਰ, ਹਾਂ, ਇਹ ਅਸੀਂ ਉਹ ਲਗਾਤਾਰ ਜਿਪਸਮ ਦੀ ਲੋੜ ਰਹਿੰਦੀ ਆ।
ਅੱਛਾ
ਜਿਪਸਮ ਦੀ ਜਿਹੜੀ ਭੂਮੀ ਦੇ ਵਿੱਚ ਕਲਰ ਹੁੰਦਾ ਨਾ, ਉਹ ਫੇਰ ਕਲਰ ਉੱਪਰ ਆ ਜਾਂਦਾ ਥੋੜੇ ਸਮੇਂ ਬਾਅਦ।
ਅੱਛਾ ਅੱਛਾ ਅੱਛਾ, ਮਤਲਬ ਪਰਮਾਨੈਂਟ ਸੋਲੂਸ਼ਨ ਨਹੀਂ ਹੈ ਜਿਪਸਮ ਵੀ?
ਪਰ ਪਰਮਾਨੈਂਟ ਸੋਲੂਸ਼ਨ ਜਿਪਸਮ ਵੀ ਨਹੀਂ ਹੈ ਤੇ ਪਰ ਉਹਦੀ ਲਗਾਤਾਰ ਲੋੜ ਪੈਂਦੀ ਆ ਤੇ ਉਹ ਪ੍ਰੋਡਕਟਿਵਿਟੀ ਆ ਉਹਨੂੰ ਘੱਟ ਨਹੀਂ ਹੋਣ ਦਿੰਦਾ।
ਹੂੰ ਹੂੰ। ਅੱਛਾ, ਕਲਰ ਵਾਲੀ ਭੂਮੀ ਇਦਾਂ ਦੀ ਅਜੇ ਵੀ ਹੈ? ਮੈਂ ਸਮਝਦਾ Punjab 'ਚ ਕਲਰ ਵਾਲੀ ਭੂਮੀ ਖਤਮ ਆ ਹੁਣ ਤੱਕ।
ਨਹੀਂ ਨਹੀਂ ਨਹੀਂ, ਕਲਰ ਹੈਗਾ Punjab ਦੇ ਵਿੱਚ ਅਜੇ ਵੀ, ਖਾਸ ਤੌਰ ਤੇ ਜਿਹੜੀਆਂ ਜਿੱਥੇ ਤੁਸੀਂ ਇਹ ਕਹਿ ਲਓ ਵੀ ਪਾਣੀ ਕਿਤੇ ਖੜਾ ਹੋ ਜਾਂਦਾ ਜਾਂ ਇਸ ਤਰ੍ਹਾਂ ਦੀਆਂ ਸੇਮ ਵਾਲੇ ਇਲਾਕੇ ਨੇ ਜਿਹੜੇ, ਉਹਨਾਂ ਦੇ ਵਿੱਚ ਕਲਰ ਬਣਿਆ ਰਹਿੰਦਾ।
ਹਾਂ ਹਾਂ, ਸੇਮ ਵਾਲਾ ਇਲਾਕਾ। ਹੂੰ ਹੂੰ। ਅੱਛਾ, ਇਹ ਜਿਪਸਮ ਕੀ ਹੁੰਦਾ, ਕੀ ਹੈ?
ਤੇ ਉੱਥੇ
ਕੋਈ ਕੈਮੀਕਲ ਹੈ ਜਾਂ ਕੀ ਹੈ, ਮਿੱਟੀ ਵਾਲੀ?
ਜਿਪਸਮ ਅਸਲ ਵਿੱਚ ਰਾਜਸਥਾਨ ਦੇ ਉੱਤੋਂ ਇੱਕ ਮਿੱਟੀ ਦੀ ਤਰ੍ਹਾਂ ਹੀ ਹੈ।
ਹਾਂ ਹਾਂ,
ਉਹਦਾ ਮਤਲਬ ਕਿ ਕੁਛ ਉਹਦੇ ਵਿੱਚ ਤੁਸੀਂ ਜਿਹੜੇ ਭੂਮੀ ਨੂੰ ਮਤਲਬ ਕਿ ਜਿਹੜੇ ਤੱਤਾਂ ਦੀ ਜ਼ਰੂਰਤ ਹੁੰਦੀ ਆ ਉਹ ਉਹਦੇ ਵਿੱਚ ਹੁੰਦੇ ਨੇ। ਜਦੋਂ ਕਲਰ ਵਾਲੀ ਭੂਮੀ ਦੇ
ਉਹ ਇਨਗਰੀਡੀਐਂਟ ਐਡ ਕੀਤੇ ਜਾਂਦੇ ਆ ਜਾਂ ਉਹ ਨੈਚੁਰਲ ਵੀ ਹੁੰਦੇ?
ਨਹੀਂ, ਉਹ ਕੁਦਰਤੀ ਤੌਰ ਤੇ ਉਹ ਇੱਕ ਮਿੱਟੀ ਆ ਇੱਕ ਤਰ੍ਹਾਂ ਦੀ।
ਅੱਛਾ
ਉਹ ਜਦੋਂ ਕਲਰ ਵਾਲੀ ਮਿੱਟੀ ਦੇ ਵਿੱਚ ਐਡ ਕਰ ਦਿੰਦੇ ਨੇ ਤਾਂ ਫਿਰ ਕਲਰ ਹੈ ਜਿਹੜਾ ਉਹ ਮਤਲਬ ਕਿ ਮਿਨੀਮਾਈਜ਼ ਹੋ ਜਾਂਦਾ, ਬਹੁਤ ਜ਼ਿਆਦਾ ਘਟ ਜਾਂਦਾ ਤੇ ਉਹਦੇ ਨਾਲ ਫਸਲ ਹੈ ਜਿਹੜੀ ਚੰਗੀ ਹੁੰਦੀ ਆ ਤੇ ਉਹਦੀ ਪਾਣੀ ਜਿਹੜਾ ਹੈ ਉਹਨੂੰ ਪੋਰਸ ਬਣਾ ਦਿੰਦਾ, ਮਤਲਬ ਧਰਤੀ ਨੂੰ ਉਹਦੇ ਵਿੱਚ ਸੁਰਾਖ ਨੇ ਜਿਹੜੇ ਧਰਤੀ ਦੇ ਵਿੱਚ ਉਹ ਮਤਲਬ ਕਿ ਠੀਕ ਹੋ ਜਾਂਦੇ ਨੇ ਤੇ ਪਾਣੀ ਆ ਜਿਹੜਾ ਨੀਚੇ ਚਲਾ ਜਾਂਦਾ ਭੂਮੀ ਦੇ ਵਿੱਚ ਪ੍ਰੋਡਕਟ।
ਅੱਛਾ, ਹਾਂ ਹਾਂ ਹਾਂ। ਅੱਛਾ ਡਾਕਟਰ ਸਾਹਿਬ, Punjab ਦਾ ਕੁਝ ਏਰੀਆ ਮੁਕਤਸਰ ਜ਼ਿਲ੍ਹੇ ਵਾਲੇ ਪਾਸੇ, ਉਧਰ ਕਾਫੀ ਸੇਮ ਦਾ ਰੌਲਾ ਰਹਿੰਦਾ, ਬਹੁਤ ਸਾਰੇ ਲੋਕ ਕਹਿੰਦੇ ਕਿ ਬਹੁਤ, ਉਹਦਾ ਕੋਈ ਪ੍ਰੋਜੈਕਟ ਤੁਸੀਂ ਕੀਤਾ ਸੇਮ ਦੀ ਰੋਕਥਾਮ ਲਈ ਕੋਈ ਪ੍ਰੋਜੈਕਟ?
ਹਾਂ ਹਾਂ, ਨਹੀਂ, ਉਹ ਪ੍ਰੋਜੈਕਟ ਅਸੀਂ ਨਹੀਂ ਕੀਤਾ ਅਸੀਂ, ਪਰ ਉਹਦੇ ਵਿੱਚ ਜ਼ਰੂਰ ਸੁਜੈਸਟ ਕੀਤਾ ਸੀ ਵੀ ਹਰ ਤਰ੍ਹਾਂ ਦੀ ਜਿਹੜੀ ਲੈਂਡ ਹੈ, ਭੂਮੀ ਹੈ, ਉਹਦੇ ਲਈ ਵੱਖਰੀ ਕਿਸਮ ਦੇ ਪ੍ਰੋਗਰਾਮ ਅਪਣਾਉਣ ਦੀ ਜ਼ਰੂਰਤ ਹੈ।
ਹਾਂ। ਹੂੰ ਹੂੰ
ਜਿਵੇਂ ਤੁਸੀਂ ਮੁਕਤਸਰ ਦੀ ਗੱਲ ਕੀਤੀ ਹੈ, ਜਿਹੜਾ ਸਾਊਥ ਵੈਸਟ Punjab ਦਾ ਏਰੀਆ ਹੈ, ਇੱਥੇ ਪਾਣੀ ਦੀ ਜਿਹੜੀ ਉੱਪਰ ਹੋਣ ਕਰਕੇ, ਸੱਤਾ ਦੇ ਉੱਪਰ ਹੋਣ ਕਰਕੇ ਉੱਥੇ ਵੱਖਰੀ ਕਿਸਮ ਦੀ ਸਮੱਸਿਆ, ਉੱਥੇ ਸੇਮ ਦੀ ਸਮੱਸਿਆ ਹੈ।
ਜੀ।
ਉਹਦੇ ਲਈ ਉਹਨਾਂ ਨੇ ਵੱਖਰਾ ਪ੍ਰੋਜੈਕਟ ਆ ਜਿਹੜਾ ਉਹ ਲਗਾਇਆ ਸੀ। ਉਹ ਪਾਣੀ ਆ ਜਿਹੜਾ ਭੂਮੀ ਚੋਂ ਕੱਢ ਕੇ ਅਲੱਗ ਮਤਲਬ ਕਿ ਥਾਂ ਤੇ ਇਕੱਠਾ ਕਰਕੇ ਤਾਂ ਕਿ ਭੂਮੀ ਨੂੰ ਜਿਹੜਾ ਖੇਤੀਯੋਗ ਬਣਾਇਆ ਜਾ ਸਕੇ।
ਹੂੰ
ਉੱਥੇ ਪ੍ਰੋਜੈਕਟ, ਉੱਥੇ ਜਿਪਸਮ ਦੀ ਜ਼ਰੂਰਤ ਨਹੀਂ ਹੈ।
ਹੂੰ ਹੂੰ।
ਹੋਰ ਕਿਹੜਾ ਕਿਹੜਾ ਪ੍ਰੋਜੈਕਟ, ਕਿਹੜੇ ਏਰੀਏ 'ਚ ਕ੍ਰਿਡ ਦਾ ਕੰਮ ਜ਼ਿਆਦਾ ਤੁਸੀਂ ਦੇਖਿਆ ਪਿਛਲੇ 34 ਸਾਲਾਂ 'ਚ?
ਕ੍ਰਿਡ ਦੇ ਵਿੱਚ ਅਸੀਂ ਜਿਹੜਾ ਹੈ, ਮੈਂ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹੈ ਉਹ ਸਾਡਾ।
ਪਿੰਡ ਵਾਲਿਆਂ ਦੀ ਵੀ ਕੋਈ ਉਹ 'ਚ
ਨਹੀਂ, ਉਹ ਪਿੰਡ ਵਾਲਿਆਂ ਦੀ ਉਹ ਨਹੀਂ, ਪਿੰਡ ਵਾਲਿਆਂ ਦੀ ਕੋਈ ਪਾਰਟੀਸਪੇਸ਼ਨ ਨਹੀਂ ਸੀ ਪੈਸੇ ਵੱਲੋਂ, ਪਰ ਪਿੰਡ ਵਾਲਿਆਂ ਦੀ ਉਂਝ ਮਤਲਬ ਕਿ ਕਮਿਊਨਿਟੀ ਪਾਰਟੀਸਪੇਸ਼ਨ, ਕਿਉਂਕਿ ਪਿੰਡ ਵਾਲਿਆਂ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੀਆਂ ਕੀ ਸਮੱਸਿਆਵਾਂ ਨੇ, ਇਹਦੇ ਲਈ ਕੀ ਕਰਨਾ ਜ਼ਰੂਰਤ ਆ, ਕਿਹੜੀ ਚੀਜ਼ ਪਹਿਲਾਂ ਚਾਹੀਦੀ ਆ, ਕਿਹੜੀ ਚੀਜ਼ ਬਾਅਦ ਚਾਹੀਦੀ ਆ, ਤੇ ਇਸ ਤਰ੍ਹਾਂ ਅਸੀਂ ਉਹਨਾਂ ਨੂੰ ਪਲਾਨ ਬਣਾ ਕੇ।
ਪਾਰਟਿਸਪੇਸ਼ਨ ਹੁੰਦੀ ਸੀ ਪੈਸੇ ਵੱਲੋਂ, ਫਾਈਨੈਂਸ਼ੀਅਲ? ਹੂੰ ਹੂੰ ਪਰ ਉਹ ਕੰਢੀ ਏਰੀਆ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਹੁਸ਼ਿਆਰਪੁਰ, ਉਹਨਾਂ ਦੀਆਂ ਸਮੱਸਿਆਵਾਂ ਬਾਕੀ Punjab ਨਾਲੋਂ ਕੁਝ ਅਲੱਗ ਨੇ। ਉੱਥੇ ਚੋਅ ਨੇ ਬੜੇ, ਲੈਂਡ ਜਿਹੜੀ ਆ ਉਹ ਬਹੁਤੀ ਫਰਟਾਈਲ ਨਹੀਂ ਆ, ਉਹ ਕਹਿੰਦੇ ਆ ਵੀ ਚੋਅ ਪੈਂਦੇ ਆ ਜਾਂ ਇਸ ਤਰ੍ਹਾਂ ਦੀ ਜਗ੍ਹਾ।
ਹਾਂਜੀ,
ਉੱਥੇ ਫਿਰ ਕੀ ਪ੍ਰੋਜੈਕਟ ਤੁਸੀਂ ਕੀਤੇ ਕਿ ਪਿੰਡਾਂ ਦਾ ਕੋਈ ਨੁਹਾਰ ਬਦਲਣ ਲਈ ਪਿੰਡ ਦਾ ਇਨਫਰਾਸਟ੍ਰਕਚਰ ਬਦਲਿਆ ਜਾਂ ਐਗਰੀਕਲਚਰ ਨਾਲ ਸੰਬੰਧਿਤ ਕੋਈ ਪ੍ਰੋਜੈਕਟ ਕੀਤੇ?
ਨਹੀਂ ਅਸੀਂ ਦੇਖੋ, ਨਹੀਂ ਅਸੀਂ ਇਹ ਵੱਡੇ ਪ੍ਰੋਜੈਕਟ ਨੇ ਜਿਹੜੇ ਚੋ ਵਾਲੇ ਜਾਂ ਹੋਰ, ਮਤਲਬ ਕਿ ਇਹ ਸਾਡੇ ਸਾਰੇ ਇਰੀਗੇਸ਼ਨ ਦੇ ਸਿਸਟਮ ਨਾਲ ਜੁੜੇ ਹੋਏ ਪ੍ਰੋਜੈਕਟ ਨੇ।
ਹੂੰ
ਸਾਡਾ ਉਹਨਾਂ ਤੇ ਨਹੀਂ, ਸਾਡੀ ਜਿਹੜੀ ਫਿਜ਼ੀਕਲ ਪਾਪੂਲੇਸ਼ਨ, ਜਿਹੜੇ ਜਿਹੜੇ ਸੈਟਲਮੈਂਟ ਨਾਲ ਸੰਬੰਧਿਤ ਜਿਹੜੇ ਪਾਪੂਲੇਸ਼ਨ ਦੀ ਜਿਹੜੀ ਜ਼ਿੰਦਗੀ ਆ, ਉਹਨੂੰ ਲਿਵਿੰਗ ਤੌਰ ਤੇ ਸੌਖਾ ਕਿਵੇਂ ਬਣਾਇਆ ਜਾ ਸਕੇ, ਉਸ ਦੇ ਨਾਲ ਸੰਬੰਧਿਤ ਪ੍ਰੋਜੈਕਟ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਦਿੰਦੇ ਸੀ। ਜਿਵੇਂ ਮੰਨ ਲਓ ਪਿੰਡ 'ਚ ਕਮਿਊਨਿਟੀ ਹਾਲ ਦੀ ਜ਼ਰੂਰਤ ਹੈ, ਪਿੰਡ ਦੇ ਵਿੱਚ ਜਿੰਮ ਦੀ ਜ਼ਰੂਰਤ ਹੈ, ਪਿੰਡ ਦੇ ਵਿੱਚ ਸਕੂਲ ਦੇ ਵਿੱਚ ਜਿਹੜੀ ਹੈ ਬਿਲਡਿੰਗ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ, ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ, ਪਿੰਡ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ, ਬਜ਼ੁਰਗ ਨੇ, ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਪਿੰਡ ਦੇ ਵਿੱਚ ਜੇ ਹੋਰ ਕੋਈ ਬੱਚਿਆਂ ਨਾਲ ਸੰਬੰਧਿਤ ਚੀਜ਼ਾਂ ਦੀ ਜ਼ਰੂਰਤ ਹੈ, ਇਸ ਕਿਸਮ ਦੇ ਜਿਹੜੇ ਪ੍ਰੋਜੈਕਟ ਨੇ, ਜਾਂ ਗਲੀਆਂ ਨਾਲੀਆਂ ਦੀ ਵੀ ਗੱਲ ਹੈ।
ਹੂੰ ਸਰਕਾਰੀ ਸਕੂਲ ਦੀ ਨਹੀਂ, ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਹੈ, ਉੱਥੇ ਕੀ ਕਰਦੇ ਸੀ ਤੁਸੀਂ?
ਹਾਂਜੀ, ਜਿਨ੍ਹਾਂ ਨੂੰ ਨਹੀਂ ਮਿਲਦੀ, ਮਤਲਬ ਕਿ ਵੀ ਉਹ ਆਇਡੈਂਟੀਫਾਈ ਕਰਕੇ ਗਾਈਡ ਕਰਦੇ ਸੀ, ਆਇਡੈਂਟੀਫਾਈ ਕਰਕੇ ਦੱਸਦੇ ਸੀ ਵੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਪ੍ਰੋਜੈਕਟ।
ਤੁਸੀਂ ਜ਼ਿਕਰ ਕੀਤਾ। ਅੱਛਾ, ਉਹਨਾਂ ਨੂੰ ਗਾਈਡ ਕਰਨ ਲਈ। ਹਾਂ
ਜਾਂ ਕਿਸੇ ਦਾ ਮੰਨ ਲਓ ਘਰ ਨਹੀਂ ਹੈ, ਕਿਸੇ ਗਰੀਬ ਵਿਅਕਤੀ ਦਾ ਘਰ ਤੋਂ ਨਿਆਸਰਾ ਹੈ, ਵੀ ਇਹਨਾਂ ਲੋਕਾਂ ਨੂੰ ਘਰਾਂ ਦੀ ਜ਼ਰੂਰਤ ਹੈ, ਇਸ ਕਿਸਮ ਦੇ ਪ੍ਰੋਜੈਕਟ ਨੇ ਜਿਹੜੇ ਅਸੀਂ ਆਇਡੈਂਟੀਫਾਈ ਕਰਕੇ ਦਿੰਦੇ ਸੀ।
ਹੂੰ ਅੱਛਾ, ਆਫ the air ਅਸੀਂ ਜਦੋਂ ਗੱਲਾਂ ਕਰ ਰਹੇ ਸੀ, ਮੈਂ ਤੁਹਾਡੇ ਕੋਲ ਜਾਣਕਾਰੀਆਂ ਲੈ ਰਿਹਾ ਸੀ, ਤੁਸੀਂ ਇੱਕ ਸ਼ਬਦ ਵਰਤਿਆ ਸੀਗਾ ਵਿਲੇਜ ਲਾਈਫ, ਕੁਝ ਇਸ ਤਰ੍ਹਾਂ ਦੀ ਕੋਈ ਸੰਸਥਾ ਦਾ ਜ਼ਿਕਰ ਕੀਤਾ, ਉਹਦਾ ਕੀ ਮਤਲਬ ਹੈ?
ਹਾਂ, Village Life Improvement Foundation, Village Life Improvement Foundation,
ਹਾਂਜੀ, ਹਾਂ,
ਇਹ ਜਿਹੜੀ ਸੰਸਥਾ ਹੈ ਇਹ ਇੱਕ NGO ਹੈ।
ਹੂੰ
ਇਹ ਕੈਨੇਡਾ ਦੇ ਵਿੱਚ ਰਹਿਣ ਵਾਲੇ ਡਾਕਟਰ ਗੁਰਦੇਵ ਸਿੰਘ ਗਿੱਲ, ਜਿਹੜੇ ਹੁਣ ਇਸ ਦੁਨੀਆ ਤੋਂ ਚੱਲ ਵਸੇ ਨੇ, ਤੇ ਪ੍ਰੋਫੈਸਰ ਰਘਵੀਰ ਬਾਸੀ, ਉਹਨਾਂ ਨੇ ਮਿਲ ਕੇ ਬਣਾਈ ਸੀ।
ਹੂੰ
ਉਹਨਾਂ ਨੇ ਸਨ 2000 ਦੇ ਵਿੱਚ, ਜਿੱਥੇ ਸਾਡੇ ਐਕਸ ਜਿਹੜੇ ਪ੍ਰੈਜ਼ੀਡੈਂਟ ਸੀਗੇ, ਉਹ ਵੀ ਹੁਣ ਦੁਨੀਆ ਵਿੱਚ ਨਹੀਂ ਰਹੇ, APJ ਕਲਾਮ, ਉਹਨਾਂ ਨੇ ਵੀ ਵਿਜ਼ਿਟ ਕੀਤਾ ਸੀ।
ਹੂੰ ਹੂੰ
ਉਹ ਪਿੰਡ ਤੋਂ ਸ਼ੁਰੂ ਕੀਤਾ ਸੀ, ਖਰੌਦੀ ਪਿੰਡ ਉਸ ਨੂੰ ਕਹਿੰਦੇ ਨੇ,
ਪਟਿਆਲੇ ਜ਼ਿਲ੍ਹੇ 'ਚ?
ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੀ ਹੈ, ਮਾਲਪੁਰ ਬਲਾਕ ਦੇ ਵਿੱਚ।
ਅੱਛਾ ਜੀ।
ਤੇ ਉਸ ਪਿੰਡ ਤੋਂ ਸ਼ੁਰੂ ਕੀਤਾ ਸੀਗਾ ਤੇ ਉਦੋਂ ਇਹ ਗੌਰਮੈਂਟ 25% ਵੀ ਨਹੀਂ ਸੀ ਦਿੰਦੀ।
ਕੰਟਰੀਬਿਊਟ ਕਰਦੀ ਸੀ 25%?
ਨਹੀਂ, ਉਦੋਂ ਨਹੀਂ ਸੀ ਦਿੰਦੀ।
ਹਾਂ, ਇਹ ਕਿਹੜੇ ਈਅਰ ਦੀ ਗੱਲ ਹੈ?
ਇਹ ਸਨ 2000 ਦੀ ਗੱਲ ਹੈ, ਮੈਨੂੰ ਐਗਜ਼ੈਕਟ ਈਅਰ ਨਹੀਂ ਪਤਾ।
ਹਾਂ ਹਾਂ
ਤੇ ਉਦੋਂ ਜਿਹੜਾ ਰਘਵੀਰ ਬਾਸੀ ਤੇ ਜਿਹੜੇ ਡਾਕਟਰ ਗੁਰਦੇਵ ਸਿੰਘ ਗਿੱਲ, ਅਮਰੀਕਾ ਤੇ ਕੈਨੇਡਾ ਦੋਨਾਂ ਨੇ ਮਿਲ ਕੇ ਇਹ ਪ੍ਰੋਜੈਕਟ ਪਿੰਡ ਦਾ ਪਲਾਨ ਬਣਾਈ ਤੇ ਇਹ ਆਰਗੇਨਾਈਜੇਸ਼ਨ ਉਦੋਂ ਬਣਾਈ ਉਹਨਾਂ ਨੇ ਤੇ ਉੱਥੋਂ ਕੰਮ ਸ਼ੁਰੂ ਕੀਤਾ। ਉਹਨਾਂ ਨੇ ਪਿੰਡ ਦੇ ਵਿੱਚ ਸੀਵਰੇਜ ਪਾਇਆ, ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਕੀਤੀਆਂ, ਪਿੰਡ ਦੇ ਵਿੱਚੋਂ ਡੰਗਰਾਂ ਦੇ ਲਈ, ਪਸ਼ੂਆਂ ਦੇ ਲਈ ਸ਼ੈੱਡ ਨੇ ਬਾਹਰ ਲਿਜਾਣ ਲਈ ਲੋਕਾਂ ਨੂੰ ਬੇਨਤੀ ਕਰਕੇ ਇਹ ਕੰਮ ਕੀਤਾ। ਕਮਿਊਨਿਟੀ ਹਾਲ ਉੱਥੇ ਬਣਾਇਆ, ਸਕੂਲ ਦੇ ਵਿੱਚ ਜਿਹੜੀ ਕੰਪਿਊਟਰ ਐਜੂਕੇਸ਼ਨ ਹੈ ਉਹਦਾ ਆਗਾਜ਼ ਕੀਤਾ। ਸੀਵਰੇਜ ਨੂੰ ਜਿਹੜਾ ਹੈ ਪਿੰਡ ਦੀਆਂ ਨਾਲੀਆਂ ਨੂੰ ਇੱਕ ਟੈਂਕ ਨਾਲ ਜੋੜ ਕੇ, ਸੇਫਟੀ ਟੈਂਕ ਨਾਲ ਜੋੜ ਕੇ ਜੋੜਿਆ ਤੇ ਉਹਦੇ ਪਾਣੀ ਨੂੰ ਸਾਫ਼ ਕਰਕੇ ਖੇਤਾਂ ਨੂੰ ਦਿੰਦੇ ਸੀਗੇ।
ਫਿਲਟਰੇਸ਼ਨ ਕੀਤੀ ਮਤਲਬ ਪਹਿਲੀ ਵਾਰ।
ਫਿਲਟਰੇਸ਼ਨ ਉਹ ਕਰਕੇ ਤੇ ਉਹ ਖੇਤਾਂ ਨੂੰ ਦਿੰਦੇ ਸੀ ਪਾਣੀ।
ਹਾਂ
ਤੇ ਉਸ ਦਾ ਲੋਕਾਂ ਨੇ ਜਦੋਂ ਦੇਖਿਆ ਕਮਿਊਨਿਟੀ ਤੇ ਬੜਾ ਚੰਗਾ ਅਸਰ ਹੋ ਰਿਹਾ, ਤੇ ਉੱਥੇ 80% ਦੇ ਕਰੀਬ ਜਿਹੜੀਆਂ ਵਾਟਰ ਬੋਰਨ ਡਿਸੀਜ਼ ਨੇ, ਸੋਲਿਡ ਵੇਸਟ ਮੈਨੇਜਮੈਂਟ ਨਾ ਹੋਣ ਕਰਕੇ ਹੋ ਜਾਂਦੀਆਂ ਨੇ, ਗੰਦਮੰਦ ਤੋਂ ਹੋ ਜਾਂਦੀਆਂ ਨੇ, ਉਹ ਉੱਥੇ ਤਕਰੀਬਨ ਖਤਮ ਹੋ ਗਈਆਂ।
ਹੂੰ ਹੂੰ
ਤੇ ਉਹ ਫਿਰ ਉਸ ਤੋਂ ਅੱਗੇ ਫਿਰ ਗੌਰਮੈਂਟ ਆਫ Punjab ਨੇ 25% ਪੈਸੇ ਦੇਣੇ ਸ਼ੁਰੂ ਕੀਤੇ। ਤੇ ਫਿਰ ਹੌਲੀ ਹੌਲੀ ਗੌਰਮੈਂਟ ਆਫ Punjab ਨੇ ਜਦੋਂ ਉਹਨਾਂ ਨੇ ਹੋਰ ਪਿੰਡਾਂ ਦੇ ਵਿੱਚ ਉਹੀ ਸਕੀਮ ਨੂੰ NRI ਨੂੰ ਪ੍ਰੇਰ ਕੇ ਲਾਗੂ ਕੀਤਾ ਤਾਂ 75% ਗੌਰਮੈਂਟ ਦੇਣ ਲੱਗ ਗਈ ਤੇ 25% NRI ਭਰਾਵਾਂ ਨੂੰ ਤੇ ਪਿੰਡ ਵਾਲੀ ਕਮਿਊਨਿਟੀ ਨੂੰ ਦੇਣਾ ਪੈਂਦਾ ਸੀ। ਪਰ ਉਹਦੇ ਨਾਲ ਕੀ ਹੋਇਆ, ਜਿਹੜੀ ਬਿਊਰੋਕ੍ਰੇਸੀ ਹੈ ਜਾਂ ਅਫਸਰਸ਼ਾਹੀ ਹੈ, ਉਹਦਾ ਦਖਲਅੰਦਾਜ਼ੀ ਉਹ 'ਚ ਵੱਧ ਗਈ ਤੇ ਪ੍ਰੋਜੈਕਟ ਫਿਰ ਸਟੈਂਡ ਸਟਿਲ ਹੋਣੇ ਸ਼ੁਰੂ ਹੋ ਗਏ, ਨੇਪਰੇ ਨਹੀਂ ਸੀ ਚੜ੍ਹਦੇ।
ਉਹਦਾ ਰੋਲ ਬਹੁਤ ਵੱਧ ਗਿਆ।
ਤੇ ਫਿਰ ਗੌਰਮੈਂਟ ਤੇ ਜਿਹੜੀ NGOs ਨੇ, ਖਾਸ ਤੌਰ ਤੇ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਜਾਂ ਉਹਦੇ ਕਰਤਾ ਧਰਤਾ ਸੀ ਜਿਹੜੇ ਡਾਕਟਰ ਗੁਰਦੇਵ ਸਿੰਘ ਗਿੱਲ ਤੇ ਪ੍ਰੋਫੈਸਰ ਰਘਵੀਰ ਬਾਸੀ, ਜਿਹੜੇ ਉੱਥੋਂ ਦੀ ਇੱਕ ਯੂਨੀਵਰਸਿਟੀ ਦੇ ਪ੍ਰੋਵੋਸਟ ਰਹੇ ਨੇ, ਉਹਨਾਂ ਨਾਲ ਮੀਟਿੰਗ ਕੀਤੀ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਜਿਹੜੀ ਬਿਊਰੋਕ੍ਰੇਸੀ ਦੀ ਇੰਟਰਫੀਰੈਂਸ ਨਹੀਂ ਚਾਹੀਦੀ ਤੇ ਭਾਵੇਂ ਤੁਸੀਂ ਗ੍ਰਾਂਟ ਘੱਟ ਕਰ ਦਿਓ।
ਹੂੰ ਹੂੰ।
ਫਿਰ ਉਹਨਾਂ ਨੇ 50% ਗ੍ਰਾਂਟ ਦਿੱਤੀ।